ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਅਕਸਰ ਇੱਕ ਜਿਹੜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਲੋਕਾਂ ਨੂੰ ਕ੍ਰੈਡਿਟ ਰਿਪੋਰਟ ਦੇ ਵਿੱਚ, ਜਿਹੜੀ ਕਿ ਹੁਣ ਪਿਛਲੇ ਕੁਝ ਮਹੀਨਿਆਂ ਤੋਂ ਜ਼ਿਆਦਾ ਆਉਣ ਲੱਗ ਗਈ ਹੈ, ਉਹ ਹੈ ਕ੍ਰੈਡਿਟ ਕਾਰਡ। ਜਦੋਂ ਪ੍ਰਾਈਵੇਟ ਸੈਕਟਰ ਦੇ ਬੈਂਕਾਂ ਨੇ ਕੰਮ ਕਰਨਾ ਸ਼ੁਰੂ ਕੀਤਾ, I C I C ਨੇ, H D F C ਨੇ, I C I C ਅਕਸਰ ਜ਼ਿਆਦਾਤਰ, ਤਾਂ ਉਹਨਾਂ ਨੇ ਆਪਣੇ ਕਲਾਇੰਟ ਨੂੰ credit card free of cost ਦਿੱਤੇ, ਜਿਹੜੇ ਉਹਦੇ ਅਕਾਊਂਟ ਹੋਲਡਰ ਸੀ ਜਾਂ ਜਿਨ੍ਹਾਂ ਨੇ ਕਾਰ ਲੋਨ ਲਿੱਤਾ ਸੀ ਜਾਂ ਕੋਈ ਇਸ ਤਰ੍ਹਾਂ ਦਾ ਹੋਰ ਲੋਨ ਲਿੱਤਾ ਸੀ। ਤਾਂ ਸ਼ੁਰੂ 'ਚ ਉਹਨਾਂ ਨੇ ਆਪਣਾ ਡਾਟਾਬੇਸ ਬਣਾਉਣ ਲਈ, ਆਪਣੇ ਗਾਹਕ ਬਣਾਉਣ ਲਈ, ਆਪਣੀ ਕਲਾਇੰਟੇਜ ਨੂੰ ਵਧਾਉਣ ਲਈ ਆਪਣੇ ਕ੍ਰੈਡਿਟ ਕਾਰਡ ਫ੍ਰੀ ਦਿੱਤੇ। ਉਸ ਵਿੱਚ ਥੋੜੀ ਜਿਹੀ ਮਿਸ ਸੈਲਿੰਗ ਵੀ ਕੀਤੀ ਗਈ। ਜਿਹੜੇ ਕ੍ਰੈਡਿਟ ਕਾਰਡ ਦਿੱਤੇ ਗਏ ਉਹ ਇੱਕ ਸਾਲ ਲਈ ਪਹਿਲੇ ਲਈ ਫ੍ਰੀ ਹੁੰਦੇ ਸੀ, ਦੂਜੇ ਸਾਲ ਲਈ ਉਹਦੀ ਐਨੂਅਲ ਫੀਸ ਪੰਜ ਸੌ ਰੁਪਏ, ਪਰ ਉਸ ਵੇਲੇ ਦਾ ਜੋ ਸਰਵਿਸ ਟੈਕਸ ਸੀਗਾ ਚੱਲਦਾ ਉਸ ਤੇ ਉਹ ਹੁੰਦਾ ਸੀ, ਪਾ ਕੇ ਪੰਜ ਸੌ ਸਾਢੇ ਪੰਜ ਸੌ ਰੁਪਏ ਦਾ ਬਿੱਲ ਬਣਦਾ ਸੀ, ਪਰ ਦੂਜੇ ਸਾਲ ਤੋਂ। ਉਹਨਾਂ ਵਿੱਚ ਜਦੋਂ ਹੁਣ ਲੋਕ ਕਈ ਵਾਰ ਕਰਦੇ ਨੇ, ਤੇ ਕਿਉਂਕਿ ਇਹ ਗੱਲਾਂ ਹੈਗੀਆਂ ਨੇ ਤਕਰੀਬਨ ਦੋ ਹਜ਼ਾਰ, ਦੋ ਹਜ਼ਾਰ ਇੱਕ, ਦੋ, ਤਿੰਨ, ਚਾਰ, ਪੰਜ ਸਾਲ ਦੋ ਹਜ਼ਾਰ ਪੰਜ ਦੀਆਂ, ਉਸ ਵੇਲੇ ਲੋਕਾਂ ਨੂੰ ਜੀ ਇੰਨੀ ਅਵੇਅਰਨੈਸ ਨਹੀਂ ਸੀ। ਲੋਕਾਂ ਨੇ ਕ੍ਰੈਡਿਟ ਕਾਰਡ ਦੇ ਦਿੱਤੇ ਗਏ ਜਾਂ ਲੈ ਲਏ ਕਸਟਮਰਾਂ ਨੇ, ਥੋੜੇ ਬਹੁਤੇ ਯੂਜ਼ ਕੀਤੇ ਜਾਂ ਕਈਆਂ ਨੇ ਤਾਂ ਯੂਜ਼ ਹੀ ਨਹੀਂ ਕੀਤੇ, ਘਰ ਹੀ ਪਏ ਰਹਿ ਗਏ। ਤੇ ਜੀ ਸਾਲ ਬਾਅਦ ਉਹਨਾਂ ਨੂੰ ਪਤਾ ਹੀ ਨਹੀਂ ਸੀ, ਉਹ ਪਹਿਲੇ ਸਾਲ ਫ੍ਰੀ ਸੀ, ਦੂਜੇ ਸਾਲ ਉਹਦਾ ਬਿੱਲ ਜਨਰੇਟ ਹੋ ਗਿਆ, ਪੰਜ ਸੌ ਪੰਜ ਰੁਪਏ, ਪੰਜ ਸੌ ਪੰਜਾਹ ਰੁਪਏ ਦਾ ਬਿੱਲ ਆ ਗਿਆ, ਤੇ ਉਹ ਕਹਿੰਦੇ ਵੀ ਇਸ ਤੱਕ ਕਦੀ ਯੂਜ਼ ਹੀ ਨਹੀਂ ਕੀਤਾ ਸੀ, ਕਿਉਂ ਭਰੀ, ਉਹਨਾਂ ਨੇ ਭਰਿਆ ਨਹੀਂ, ਉਸ ਤੇ ਪੈਨਲਟੀਆਂ ਪਈ ਗਈਆਂ। ਦੋ ਤਿੰਨ ਚਾਰ ਸਾਲ ਉਹ ਲਾਈਵ ਚੱਲਦਾ ਰਿਹਾ, ਕਸਟਮਰ ਕੇਅਰ ਤੋਂ ਫੋਨ ਆਉਂਦੇ ਰਹੇ, ਪਲੱਸ ਰਿਕਵਰੀ ਵਾਲਿਆਂ ਦੇ ਫੋਨ ਆਉਂਦੇ ਰਹੇ। ਇੱਕ ਦੋ ਵਾਰ ਮੁੰਡੇ ਘਰ ਆ ਗਏ ਬੈਂਕਾਂ ਦੇ ਪੈਸੇ ਲੈਣ ਲਈ, ਉਹਨਾਂ ਨੂੰ ਜਦੋਂ ਦਿਖਾਇਆ ਵੀ ਇਸ ਤਾਂ ਵਰਤਿਆ ਹੀ ਨਹੀਂ ਹੈ, ਤੇ ਹੌਲੀ ਹੌਲੀ ਉਹ ਰਿਟਨ ਆਫ ਜਾਂ ਸੈਟਲਮੈਂਟ ਕਰ ਦਿੱਤਾ ਗਿਆ, ਖਤਮ ਹੋ ਗਿਆ, ਤੇ ਪੰਜਾਬੀ 'ਚ ਕਹੀਏ ਮਿੱਟੀ ਪਾਓ ਵਾਲਾ ਕੰਮ ਹੋ ਗਿਆ। ਹੁਣ ਦਿੱਕਤਾਂ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਉਹ ਲੋਨ ਹੌਲੀ ਹੌਲੀ ਜਿਹੜੇ ਕਿ ਕਲੋਜ਼ਡ ਕੋ ਅਕਾਊਂਟਾਂ ਚਲੇ ਗਏ ਸੀ ਸੈਟਲਮੈਂਟ ਜਾਂ ਰਿਟਨ ਆਫ ਦਿਖਾ ਕੇ, ਉਹਨਾਂ ਨੂੰ ਹੁਣ ਇੱਕ ਨਵੀਂ ਪਾਲਿਸੀ ਦੇ ਅਧੀਨ ਆਰ ਬੀ ਆਈ ਦੀ ਗਾਈਡਲਾਈਨ ਦੇ ਨਾਲ ਉਹਨਾਂ ਨੂੰ ਹੁਣ ਲਾਈਵ ਲੋਨਾਂ 'ਚ ਲਿਆ ਲਿਆਂਦਾ ਗਿਆ ਜਾਂ ਆ ਗਏ ਨੇ ਉਹ, ਤੇ ਉਹ ਸਭ ਤੋਂ ਉੱਪਰ ਰਿਫਲੈਕਟ ਕਰ ਰਹੇ ਨੇ। ਤੁਸੀਂ ਇਹਨਾਂ ਟਾਈਮਾਂ 'ਚ ਬਹੁਤ ਅੱਛੇ ਲੋਨ ਚਲਾ ਲਏ, ਬੜੇ ਲੋਨ ਲੈ ਲਏ, ਕਾਰਾਂ ਦੇ, ਪ੍ਰਾਪਰਟੀਆਂ ਦੇ, ਹੋਰ ਪਰਸਨਲ ਲੋਨ, ਬਿਜ਼ਨਸ ਲੋਨ ਲਿੱਤੇ ਤੇ ਚਲਾ ਕੇ ਬੰਦ ਕਰਤੇ, ਉਹ ਲੋਨ ਥੱਲੇ ਸੀਗਾ। ਪਰ ਹੁਣ ਜੋ ਤੁਸੀਂ ਲੋਨ ਅਪਲਾਈ ਕਰ ਰਹੇ ਹੋ ਤੁਹਾਨੂੰ ਦਿੱਕਤ ਆ ਰਹੀ ਹੈ, ਕਿਉਂਕਿ ਉਹ ਕ੍ਰੈਡਿਟ ਕਾਰਡ ਦਾ ਪੁਰਾਣਾ ਲੋਨ ਉਸ ਤੇ ਨਜ਼ਰ ਆਉਣ ਲੱਗ ਗਿਆ, ਉਸ ਦੇ ਕਰਕੇ ਤੁਹਾਡਾ CIBIL ਖਰਾਬ ਹੋ ਰਿਹਾ, ਸਕੋਰ ਨਹੀਂ ਵਧਣ ਦੇ ਰਿਹਾ, ਜਾਂ ਉਹਨੇ ਸਕੋਰ ਵਧਣੇ ਰੋਕਤੇ ਨੇ, ਜਾਂ ਸਕੋਰ ਇੱਕ ਨੀਚੇ ਡਾਊਨ ਲੈ ਗਿਆ ਹੋਇਆ, ਉਸ ਤੋਂ ਉੱਪਰ ਜਾਣ ਹੀ ਨਹੀਂ ਦੇ ਰਿਹਾ ਹੈਗਾ, ਪਲੱਸ ਦਿੱਕਤ ਕ੍ਰੀਏਟ ਕਰੀ ਜਾ ਰਿਹਾ। ਇਹਨਾਂ ਲੋਨਾਂ ਦਾ ਹੁਣ ਬੜੀ ਪ੍ਰੋਬਲਮ ਆ ਰਹੀ ਹੈ। ਜਦੋਂ ਕਲਾਇੰਟ ਕੰਸਰਨ ਬੈਂਕ 'ਚ ਜਾਂਦਾ ਹੈ ਖਤਮ ਕਰਨ ਲਈ ਲੋਨ, ਵੀ ਆ ਮੇਰਾ ਜੀ ਵੈਸੇ ਤਾਂ ਮੈਂ ਵਰਤਿਆ ਹੀ ਨਹੀਂ ਜੀ, ਪਰ ਹੁਣ ਮੇਰੇ ਖਾਤੇ 'ਚ ਪੰਜ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਯੂਜ਼ ਨਜ਼ਰ ਆ ਰਿਹਾ ਹੈ, ਮੈਂ ਪੈਸੇ ਦੇਣਾ ਚਾਹੁੰਦਾ, ਤਾਂ ਉੱਥੇ ਉਹਨਾਂ ਤੋਂ ਇਹ ਪੈਸੇ ਨਹੀਂ ਲਿੱਤੇ ਜਾਂਦੇ, ਕਿਉਂਕਿ ਉਹ ਅਕਾਊਂਟ ਤੁਹਾਡੇ ਕਲੋਜ਼ ਹੋ ਗਏ ਔਰ ਕਈ ਸਾਲ, ਪੰਦਰਾਂ ਸਾਲ, ਵੀਹ ਸਾਲ ਪੁਰਾਣੇ ਹੋ ਗਏ, ਤੇ ਉਹਦੀ ਦਿੱਕਤ ਆ ਰਹੀ ਹੈ। ਸਾਡੇ ਕੋਲ ਐਸੇ ਕਲਾਇੰਟ ਅਕਸਰ ਆ ਰਹੇ ਨੇ। ਹਾਂ, ਅਸੀਂ ਉਹਨਾਂ ਦੀ ਇਸ ਚੀਜ਼ 'ਚ ਮਦਦ ਕਰ ਰਹੇ ਹਾਂ।
ਕਈ ਵਾਰ ਤਾਂ ਉਹ ਡਾਟਾ ਉਸੇ ਬੈਂਕ ਦਾ ਹੀ ਨਿਕਲਿਆ ਆਉਂਦਾ ਹੈ, ਉਸ ਬੈਂਕ ਕੋਲ ਹੀ ਪਿਆ ਹੁੰਦਾ ਹੈ। ਕਈ ਵਾਰ ਉਹ ਪੋਰਟਫੋਲੀਓ ਵੇਚ ਦਿੱਤਾ ਜਾਂਦਾ ਹੈ। ਜਦੋਂ ਵੇਚ ਦਿੱਤਾ ਜਾਂਦਾ ਹੈ ਤਾਂ ਸਾਨੂੰ ਕੰਸਰਨ ਉਸ ਕੰਪਨੀ ਜਿਸ ਨੇ ਉਹ ਪਰਚੇਜ਼ ਕੀਤਾ ਹੈ, ਕਿਉਂਕਿ ਹਜੇ ਵੀ ਲਾਈਵ ਚੱਲ ਰਿਹਾ ਹੈ, ਸਿਬਲ ਨੂੰ ਇੰਟੀਮੇਸ਼ਨ ਹੋਈ ਜਾ ਰਹੀ ਹੈ, ਤਾਂ ਇਸ ਦਾ ਮਤਲਬ ਡਾਟਾ ਹਜੇ ਲਾਈਵ ਪਿਆ ਕਿਤੇ, ਤੇ ਅਸੀਂ ਉਸ ਕੰਪਨੀ ਦਾ ਲੱਭਦਾ ਲੱਭਦੇ ਹਾਂ, ਉਸ ਕੋਲ ਅਪਰੋਚ ਕਰਦੇ ਹਾਂ, ਉਹਦੇ ਨਾਲ ਫਾਈਨਲ ਕਰਕੇ ਉਹ ਅਮਾਉਂਟ ਦੇ ਕੇ ਉਹਨਾਂ ਤੋਂ ਐਨਓਸੀ ਲੈ ਕੇ ਸਿਬਲ ਦੇ ਵਿੱਚੋਂ ਰਿਮੂਵ ਕਰਾਉਂਦੇ ਹਾਂ। ਐਸੇ ਅਕਸਰ ਬਹੁਤ ਸਾਰੇ ਕੇਸ ਦੇਖਣੇ ਆ ਰਹੇ ਹਨ, ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਅਸੀਂ ਪੈਸਾ ਜਮ੍ਹਾਂ ਕਿੱਥੇ ਕਰਾਈਏ। ਜਿਸ ਬੈਂਕ ਦਾ ਅਸੀਂ ਤਾਂ ਧੱਕੇ ਖਾ ਲਏ ਜੀ, ਉਹ ਕਲੀਅਰ ਹੀ ਨਹੀਂ ਕਰ ਰਹੇ। ਉਹ ਕਹਿੰਦੇ ਜੀ ਅਸੀਂ ਲੈ ਹੀ ਨਹੀਂ ਸਕਦੇ ਜੀ, ਤੁਸੀਂ ਤਾਂ ਕ੍ਰੈਡਿਟ ਕਾਰਡ ਬੰਦ ਕਰਾਤਾ ਜੀ, ਡਿਸਟਰੋਏ ਕਰਤਾ, ਖਤਮ ਹੋ ਚੁੱਕਿਆ ਹੈ, ਸਾਡੇ ਕੋਲ ਤੁਹਾਡਾ ਕੋਈ ਰਿਕਾਰਡ ਹੀ ਨਹੀਂ ਬੋਲਦਾ ਪਿਆ ਹੈਗਾ, ਹੁਣ ਅਸੀਂ ਪੈਸੇ ਕਿੱਥੇ ਲਈਏ? ਉਹ ਉੱਤੇ ਮੇਲਾਂ ਪਾਈ ਜਾਂਦੇ ਨੇ, ਉੱਤੋਂ ਕੋਈ ਰਿਪਲਾਈ ਨਹੀਂ ਆਉਂਦਾ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕੀ ਕਰੀਏ। ਆਖਰ 'ਚ ਖੱਜਲ ਖੁਆਰ ਹੋ ਗਏ, ਕਲਾਇੰਟ ਘਰ ਬੈਠ ਜਾਂਦਾ ਚੁੱਪ ਕਰਕੇ। ਐਸੇ ਲੋਕਾਂ ਨੂੰ, ਐਸੇ ਪਰੇਸ਼ਾਨ ਹੋਏ ਕਲਾਇੰਟੇਜ ਨੂੰ ਮੈਂ ਕਹਾਂਗਾ ਸਾਡੇ ਕੋਲ ਅਪਰੋਚ ਕਰੋ, ਅਸੀਂ ਇਸ ਕੰਮ 'ਚ ਤੁਹਾਡੀ ਹੈਲਪ ਕਰਾਂਗੇ। ਜੇ ਤਾਂ ਉਹ ਕੰਸਰਨ ਬੈਂਕ ਕੋਲ ਹੀ ਡਾਟਾ ਮਿਲ ਜਾਂਦਾ ਸਾਨੂੰ, ਤਾਂ ਤੁਹਾਡਾ ਇਹ ਲੋਨ ਜਲਦੀ ਰਿਮੂਵ ਹੋ ਜਾਏਗਾ। ਜੇ ਉਹ ਤੁਹਾਡੇ ਕੋਲ ਡਾਟਾ ਉਸ ਬੈਂਕ ਕੋਲ ਨਾ ਹੋ ਕੇ ਪੋਰਟਫੋਲੀਓ ਵੇਚ ਕੇ ਅੱਗੇ ਕਿਸੇ ਹੋਰ ਕੰਪਨੀ ਕੋਲ, A B C D ਕਿਸੇ ਕੰਪਨੀ ਕੋਲ ਚਲਾ ਗਿਆ, ਤਾਂ ਥੋੜਾ ਟਾਈਮ ਜ਼ਿਆਦਾ ਲੱਗ ਸਕਦਾ, ਪਰ ਅਸੀਂ ਇਹ ਲੋਨ ਰਿਮੂਵ ਕਰਾਉਣ 'ਚ, ਤੁਹਾਡੀ ਕ੍ਰੈਡਿਟ ਹਿਸਟਰੀ ਚੋਂ ਕਢਾਉਣ 'ਚ, ਕਿਉਂਕਿ ਲਾਈਵ 'ਚ ਨਜ਼ਰ ਆਣੇ ਸ਼ੁਰੂ ਹੋ ਚੁੱਕੇ ਨੇ, ਕਢਾਉਣ ਦੇ ਵਿੱਚ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਕੋਲ CIBIL ਦਾ DOCTOR ਕੋਲ ਅਪਰੋਚ ਕਰੋ। ਨੰਬਰ ਸਾਡਾ ਨੀਚੇ ਸਕਰੀਨ ਤੇ ਲਿਖਿਆ ਆਉਂਦਾ ਪਿਆ ਹੈ। ਕੋਈ ਵੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਸਾਨੂੰ ਫੋਨ ਕਰ ਸਕਦੇ ਹੋ ਆਫਿਸ ਟਾਈਮ, ਵਰਕਿੰਗ ਟਾਈਮ ਦੇ ਵਿੱਚ, ਨਹੀਂ ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਸਾਰਿਆਂ ਨੂੰ ਦਰਖਾਸਤ ਹੈ, ਕੋਈ ਵੀ ਗੱਲ ਕਰਨ ਤੋਂ ਪਹਿਲਾਂ, ਕੋਈ ਵੀ ਸਵਾਲ ਕਰਨ ਤੋਂ ਪਹਿਲਾਂ, ਕੋਈ ਵੀ ਪੁੱਛਣ ਤੋਂ ਪਹਿਲਾਂ ਆਪਣੀ ਇੱਕ ਵਾਰ ਪਹਿਲਾਂ ਕ੍ਰੈਡਿਟ ਰਿਪੋਰਟ ਜੋ ਬੈਂਕ ਦੀ ਕੱਢੀ ਹੋਵੇ, ਪੰਦਰਾਂ ਦਿਨਾਂ ਦੇ ਅੰਦਰ ਦੀ ਹੋਵੇ, ਸਾਨੂੰ ਭੇਜੋ, ਤਾਂ ਜੋ ਅਸੀਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਤੇ ਸੋਲੂਸ਼ਨ ਨਾਲ ਤੁਹਾਨੂੰ ਜਿਹੜਾ ਜਵਾਬ ਦੇ ਸਕੀਏ। ਸਾਡੀ ਪਹਿਲੀ ਸਲਾਹ, ਤੁਹਾਡੀ ਕ੍ਰੈਡਿਟ ਰਿਪੋਰਟ ਦੇ ਐਨਾਲਿਸਿਸ, ਕੋਈ ਫੀਸ ਨਹੀਂ ਹੈ, ਅਸੀਂ ਫ੍ਰੀ ਆਫ ਕੋਸਟ ਪਹਿਲਾਂ ਕਰਾਂਗੇ। ਉਸ ਤੋਂ ਬਾਅਦ ਜੇ ਤੁਹਾਨੂੰ ਠੀਕ ਲੱਗੇਗਾ ਤਾਂ ਆਪਾਂ ਅੱਗੇ ਫਰਦਰ ਪਰਸਿਊ ਕਰਾਂਗੇ। Thank you very much. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। Thank you.